ਦੋਸਤੋ, ਅੱਜ ਇੱਕ ਪੰਜਾਬ ਦੇ ਬਹੁਤ ਹੀ ਗੰਭੀਰ ਮੁੱਦੇ ਤੇ ਇੱਕ ਪੰਜਾਬ ਵਾਤਾਵਰਣ ਲੋਕ ਸੰਮੇਲਨ ਕਰਾਇਆ ਜਾ ਰਿਹਾ ਹੈ। ਲੋਕ ਸੰਮੇਲਨ ਮੀਨਸ ਇਹ ਲੋਕਾਂ ਵੱਲੋਂ ਕਰਾਇਆ ਜਾ ਰਿਹਾ, ਇੱਕ ਪਬਲਿਕ ਐਕਸ਼ਨ ਕਮੇਟੀ ਹੈ ਸਤਲੁਜ ਔਰ ਮੱਤੇਵਾੜਾ ਦੇ ਜੰਗਲਾਂ ਤੇ। ਤੁਹਾਨੂੰ ਪਤਾ ਖਾਸ ਕਰ ਲੁਧਿਆਣਾ ਦੇ ਵਾਸੀਆਂ ਨੂੰ ਕਿ ਕਿੰਨਾ ਬੁੱਢੇ ਨਾਲੇ 'ਚ ਪੋਲਿਊਸ਼ਨ ਹੈ ਤੇ ਕਿੰਨਾ ਉਹਦੇ ਵਿੱਚ ਗੰਦ ਪਾਇਆ ਜਾਂਦਾ ਜੋ ਅੱਗੇ ਸਤਲੁਜ ਵਿੱਚ ਮਿਲਦਾ ਹੈ। ਇਸੇ ਤਰ੍ਹਾਂ ਇੱਕ ਹੋਰ ਜੋ ਐਨਵਾਇਰਮੈਂਟ ਦਾ ਯਾਨੀ ਡੈਮੇਜ ਕਰਨ ਦਾ ਸੋਰਸ ਮੱਤੇਵਾੜਾ ਜੰਗਲਾਂ ਨੂੰ ਵੱਢ ਕੇ ਇੱਕ ਇੰਡਸਟਰੀਅਲ ਪਾਰਕ ਬਣਾਇਆ ਜਾ ਰਿਹਾ ਹੈ। ਸਾਡੇ ਨਾਲ ਨੇ ਡਾਕਟਰ ਅਮਨਦੀਪ ਸਿੰਘ ਬੈਂਸ ਤੇ ਇੱਕ ਵਲੰਟੀਅਰ ਨੇ, ਜਿਨ੍ਹਾਂ ਨੂੰ ਤੁਸੀਂ ਲੁਧਿਆਣੇ 'ਚ ਕੋਈ ਵੀ ਕਾਰਵਾਈ ਹੋਵੇ, ਜਿੱਥੇ ਲੋਕ ਲਹਿਰ ਹੋਵੇ, ਜਿੱਥੇ ਲੋਕਾਂ ਦਾ ਸਾਥ ਹੋਵੇ, ਚਾਹੇ ਉਹ ਲੁਧਿਆਣੇ ਦਾ ਮਸਲਾ ਹੋਵੇ, ਚਾਹੇ ਕਿਸਾਨੀ ਦਾ ਹੋਵੇ, ਤੇ ਬਹੁਤ ਰੱਜ ਵੱਜ ਕੇ ਉਹਦੇ 'ਚ ਸਾਥ ਦਿੰਦੇ ਨੇ ਤੇ ਬੜੇ ਮਿਹਨਤੀ ਨੇ। ਅੱਜ ਇਹਨਾਂ ਤੋਂ ਜਾਣਦੇ ਹਾਂ ਕਿ ਇਸ ਅੱਜ ਦੇ ਜਿਹੜਾ ਲੋਕ ਸੰਮੇਲਨ ਹੈ, ਇਸ ਦਾ ਕੀ ਅਸਰ ਹੋਵੇ ਸਰਕਾਰਾਂ ਤੇ।
ਇਹ ਜੀ ਲੋਕ, ਇਹ ਸਾਡਾ, ਅਸੀਂ ਤਾਂ ਹੁਣ ਸਾਡੀ ਜਿਹੜੀ ਜਾਨ ਤੇ ਸਾਡੀ ਜਿਹੜੀ ਪੁਸ਼ਤ ਆ ਪੰਜਾਬੀਆਂ ਤੇ ਆ ਬਣੀ ਆ, ਔਰ ਉਹਦੇ ਕਰਕੇ ਸਾਡੀ ਮਜਬੂਰੀ ਬਣ ਗਈ ਆ ਵੀ ਅਸੀਂ ਆਪਣੇ ਲਈ ਵੀ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਇੱਕ ਜਿਹੜਾ ਜਿਉਣ ਦਾ ਹੱਕ ਆ ਘੱਟੋ ਘੱਟ ਉਹ ਲੈ ਸਕੀਏ। ਜਿਹੜੀ ਤਰੱਕੀ ਕਰਨੀ ਹੈ, ਜਿਹੜੀਆਂ ਨੌਕਰੀਆਂ ਲੈਣੀਆਂ ਨੇ, ਜਿਹੜੀ ਉਹ ਪੰਜਾਬੀ ਮੈਨੂੰ ਲੱਗਦਾ ਆਪ ਕਰ ਲੈਣਗੇ, ਪਰ ਸਾਡਾ ਜਿਹੜਾ ਬੇਸਿਕ ਰਾਈਟ ਟੂ ਲਾਈਫ ਆ ਜਿਹੜਾ, ਉਹਦੇ ਲਈ ਪੰਜਾਬ ਵਾਤਾਵਰਣ ਲੋਕ ਸੰਮੇਲਨ ਜਿਹੜਾ ਅੱਜ ਰੱਖਿਆ ਗਿਆ, ਔਰ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਇਕੱਠੇ ਹੋ ਕੇ ਸਿਰ ਜੋੜ ਕੇ ਅੱਜ ਬੈਠੀਆਂ ਆ, ਤਾਂ ਕਿ ਜਿਨ੍ਹਾਂ ਦੇ ਕੋਲ ਸਰਕਾਰਾਂ ਦੀਆਂ ਚਾਬੀਆਂ ਹੁੰਦੀਆਂ ਨੇ, ਜਿਨ੍ਹਾਂ ਨੇ ਪਿਛਲੀ ਵਾਰੀ ਵੀ ਸਾਰੀਆਂ ਨੇ Greenmainifesto ਦੇ ਦਿੱਤੇ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀਆਂ ਅਸੀਂ ਅੱਜ ਮੰਗਾਂ ਰੱਖਾਂਗੇ, ਚੋਣਾਂ ਤੋਂ ਪਹਿਲਾਂ ਇਹਨਾਂ ਸਾਰਿਆਂ ਨੇ ਮੰਨ ਲੈਣਾ ਵੀ ਅਸੀਂ ਸਾਰਾ ਕੁਝ ਦੇਵਾਂਗੇ, ਪਰ ਜਿਉਂ ਹੀ ਚੋਣਾਂ ਓਵਰ ਹੁੰਦੀਆਂ ਆ, ਇੱਕ ਸਰਕਾਰ ਬਣ ਜਾਂਦੀ ਆ, ਇਹਨਾਂ ਵੱਲੋਂ ਪੁੱਠੇ ਕੰਮ ਜਿਹੜੇ ਆ ਫਿਰ ਉਸੇ ਤਰੀਕੇ ਨਾਲ ਸ਼ੁਰੂ ਕਰ ਦਿੱਤੇ ਜਾਂਦੇ ਆ, ਔਰ ਬਹੁਤ ਐਰੋਗੈਂਸ ਦਿਖਾਈ ਜਾਂਦੀ ਆ, ਔਰ ਇਹ ਤੱਕ ਕਹਿ ਦਿੱਤਾ ਜਾਂਦਾ ਆ ਕਿ ਜੇ ਅਸੀਂ ਨਹੀਂ, ਜਿਵੇਂ ਕਿ ਜੇ ਅਸੀਂ ਨਹੀਂ ਕਰਦੇ ਤਾਂ ਵੋਟ ਕਿਸੇ ਹੋਰ ਨੂੰ ਪਾ ਦਿਓ।
ਬਿਲਕੁਲ ਇਹ ਗੱਲ ਦਰੁਸਤ ਹੈ। ਹੁਣੀ ਜੋ ਇੱਕ ਲੋਕ ਮੁੱਦਿਆਂ ਤੇ ਜੋ ਸਵਾਲ ਮੰਤਰੀ ਨੂੰ ਪੁੱਛਿਆ ਗਿਆ ਤੇ ਮੰਤਰੀ ਨੇ ਕਿਹਾ ਜੇ ਅਸੀਂ ਨਹੀਂ ਤੁਹਾਡਾ ਕੰਮ ਕਰਦੇ ਤਾਂ ਕਿਸੇ ਹੋਰ ਨੂੰ ਚੁਣ ਲਓ। ਯਾਨੀ ਇੰਨੀ ਐਰੋਗੈਂਸ ਸਾਡੇ ਮੰਤਰੀਆਂ ਤੇ ਹੋ ਚੁੱਕੀ ਹੈ। ਮੈਂ ਡਾਕਟਰ ਸਾਹਿਬ ਨਾਲ ਇੱਕ ਗੱਲ ਹੋਰ ਕਰਾਂਗਾ। ਕਿਸਾਨੀ ਮਸਲੇ ਤੇ ਜਦੋਂ ਸੰਘਰਸ਼ ਚੱਲਦਾ ਰਿਹਾ ਸਾਲ ਤੋਂ ਉੱਪਰ ਦਿੱਲੀ, ਇੱਕ ਟਰੈਕਟਰ ਟੂ ਟਵਿੱਟਰ ਹੈਂਡਲ ਸੀ ਜੋ ਬੜਾ ਪਾਪੂਲਰ ਹੋਇਆ, ਜਿਸ ਨੇ ਬੜਾ ਵੱਡਾ ਯੋਗਦਾਨ ਪਾਇਆ। ਡਾਕਟਰ ਸਾਹਿਬ ਬਹੁਤ ਕਲੋਜ਼ਲੀ ਉਹਨਾਂ ਨਾਲ ਜੁੜੇ ਸੀ, ਤੇ ਕਿਸਾਨਾਂ ਦੀ ਜਿੱਤ ਤੋਂ ਬਾਅਦ ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬਾਰੇ ਵੀ?
ਦੇਖੋ, ਉਹ ਜਿਹੜਾ ਹੈਂਡਲ ਸੀ ਉਹ ਵੀ ਲੋਕਾਂ ਨੇ ਬਣਾਇਆ, ਮੈਂ ਤੇ ਉਹਦਾ ਇੱਕ ਛੋਟਾ ਜਿਹਾ ਹਿੱਸਾ ਆ। ਮੈਨੂੰ ਲੱਗਦਾ ਕਿ ਜਦੋਂ ਪਰਮਾਤਮਾ ਦੀ ਮਿਹਰ ਹੁੰਦੀ ਆ ਤੇ ਉਸ ਤੋਂ ਬਾਅਦ ਇੱਕ ਜਿੱਤ ਮਿਲਦੀ ਆ, ਉਸੇ ਤਰੀਕੇ ਨਾਲ ਉੱਥੇ ਸਾਨੂੰ ਇੱਕ ਬਹੁਤ ਵੱਡੀ ਜਿਹੜੀ ਜਿੱਤ ਆ ਸਾਨੂੰ ਮਿਲੀ ਆ, ਔਰ ਉਸ ਜਿੱਤ ਨੇ ਸਾਨੂੰ ਬਹੁਤ ਕੁਝ ਸਿਖਾਇਆ ਵੀ ਆ, ਬਹੁਤ ਸਾਰਾ ਇੱਕ ਕੌਨਫੀਡੈਂਸ ਦਿੱਤਾ ਆ, ਬਹੁਤ ਸਾਰੇ ਲੜਨ ਦੇ ਤਰੀਕੇ ਸਾਨੂੰ ਸਿਖਾਏ ਆ। ਔਰ ਜਿਵੇਂ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਬੱਚਾ ਜਾ ਕੇ ਪੜ੍ਹਦਾ ਸੀ, ਉਸ ਦੇ ਵਿੱਚ ਜਾ ਕੇ ਇਸ ਤਰੀਕੇ ਨਾਲ ਆਪਣੇ ਬਜ਼ੁਰਗਾਂ ਤੋਂ, ਹਾਣਦਿਆਂ ਤੋਂ, ਈਵਨ ਬੱਚਿਆਂ ਤੋਂ ਉੱਥੇ ਜਾ ਕੇ ਸਿੱਖਿਆ। ਔਰ ਮੈਨੂੰ ਲੱਗਦਾ ਕਿ ਉਹ ਸਾਡਾ ਜਿਹੜਾ ਤਜਰਬਾ ਆ ਉਹ ਹੁਣ ਪੰਜਾਬ ਦੇ ਮੁੱਦਿਆਂ ਤੇ ਸਾਨੂੰ ਇੱਕ ਬਹੁਤ ਜ਼ਿਆਦਾ ਸਾਨੂੰ ਤਾਕਤ ਦੇ ਰਿਹਾ ਹੈ, ਔਰ ਉਸੇ ਤਰੀਕੇ ਦੇ ਨਾਲ ਜਿਹੜੇ ਪੰਜਾਬ ਦੇ ਮੁੱਦੇ ਆ ਉਹਦੇ ਵਿੱਚ ਵੀ ਅਸੀਂ ਆਪਣਾ ਉਸ ਤਰੀਕੇ ਨਾਲ ਤਿਲ ਫੁੱਲ ਪਾਉਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ।
ਬਿਲਕੁਲ ਬਿਲਕੁਲ।
ਪੰਜਾਬੀਆਂ ਦਾ ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਵੀ ਪੋਲੀਟੀਕਲ ਪਾਰਟੀਆਂ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ? ਬੜੇ ਬੜੇ ਮੈਨੀਫੈਸਟੋ ਬਣਦੇ ਨੇ, ਅੱਜ ਹਰੇਕ ਪਾਰਟੀ ਕੋਈ ਯੂਨਿਟ ਫਰੀ ਦੇ ਰਿਹਾ, ਕੋਈ ਲੋਕਾਂ ਦੇ ਖਾਤੇ 'ਚ ਇਨਡਾਇਰੈਕਟ ਬਰਾਈਬਰੀ ਦੇ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਿਹਾ। ਵੀ ਇੱਕ ਵਾਰੀ ਫੇਰ ਪੂਰੀ ਮੁਹਿੰਮ ਚੱਲ ਰਹੀ ਹੈ ਵੀ ਕਿਸ ਤਰ੍ਹਾਂ ਆਪਦਾ ਉੱਲੂ ਸਿੱਧਾ ਕਰਕੇ ਇੱਕ ਵਾਰੀ ਪਾਵਰ 'ਚ ਆਈਏ, ਤੇ ਬਾਅਦ 'ਚ ਫਿਰ ਮੰਤਰੀ ਜਦੋਂ ਬਣ ਜਾਂਦੇ ਨੇ ਇਸ ਤਰ੍ਹਾਂ ਦੀ ਐਰੋਗੈਂਸ ਦਿਖਾਉਂਦੇ ਨੇ। ਕੀ ਤੁਹਾਨੂੰ ਲੱਗਦਾ ਹੈ ਵੀ ਜੇ ਆਪਾਂ ਲੋਕ ਇਕੱਠੇ ਹੋਈਏ ਔਰ ਲੋਕ ਇੱਕ ਆਪਦੇ ਆਪ ਇੱਕ ਕੈਂਡੀਡੇਟ ਨੂੰ ਸਿਲੈਕਟ ਕਰਨਗੇ, ਇਹ ਕੈਂਡੀਡੇਟ ਵਧੀਆ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ, ਉਹਨਾਂ ਦੀ ਸਪੋਰਟ ਕਰਨ ਤੇ ਲੋਕਾਂ ਦੀ ਸੇ ਐਟਲੀਸਟ ਜ਼ਰੂਰ ਹੋਵੇ? ਜਿਸ ਤਰ੍ਹਾਂ ਤੁਸੀਂ ਇੱਕ ਪਬਲਿਕ ਐਕਸ਼ਨ ਕਮੇਟੀ ਬਣਾਈ ਹੈ, ਬੜਾ ਸੋਹਣਾ ਕੰਮ ਕਰ ਰਹੇ ਹੋ, ਕਿ ਆਪਾਂ ਨੂੰ ਕਿਸਾਨੀ ਅੰਦੋਲਨ ਤੋਂ ਇਹ ਸਿੱਖਿਆ ਨਹੀਂ ਲੈਣੀ ਚਾਹੀਦੀ ਵੀ ਜੇ ਲੋਕ ਚਾਹਣ ਤੇ ਸਰਕਾਰਾਂ ਨੂੰ ਝੁਕਾ ਸਕਦੇ ਨੇ ਤੇ ਗਲਤ ਚੀਜ਼ਾਂ ਤੇ ਨੱਥ ਵੀ ਪਾ ਸਕਦੇ ਨੇ?
ਨਹੀਂ, ਬਿਲਕੁਲ ਬੜੀ ਤੁਸੀਂ ਸਹੀ ਗੱਲ ਕਹੀ ਕਿ ਸਾਡੇ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਫਲਾਅ ਇੰਨੇ ਕੁ ਆ ਕਿ ਅਸੀਂ ਇਸ ਸਿਸਟਮ ਦੇ ਵਿੱਚ ਬਹੁਤਾ ਚੇਂਜ ਨਹੀਂ ਕਰ ਸਕਦੇ। ਅਸੀਂ ਇਹ ਮੰਨ ਕੇ ਚੱਲੀਏ ਵੀ ਚੋਰ ਵੀ ਦੁਬਾਰਾ ਚੁਣੇ ਜਾਣੇ ਆ, ਠੱਗ ਵੀ ਦੁਬਾਰਾ ਚੁਣੇ ਜਾਣੇ ਆ, ਪਰ ਅਸੀਂ ਆਪਣਾ ਪ੍ਰੈਸ਼ਰ ਵਾਲਾ ਸਿਸਟਮ ਇਹੋ ਜਿਹਾ ਰੱਖੀਏ ਕਿ ਜਿਵੇਂ ਭਾਜਪਾ ਨੇ ਮਾੜੇ ਕਾਨੂੰਨ ਲਿਆਂਦੇ ਤੇ ਅਸੀਂ ਰੋਕ ਲਏ, ਉਸੇ ਤਰੀਕੇ ਨਾਲ ਮਾੜੇ ਬੰਦੇ ਹੁਣ ਵੀ ਚੁਣੇ ਜਾਣਗੇ। ਕੋਈ ਬਹੁਤੀ ਉਮੀਦ ਲੱਗਦੀ ਨਹੀਂ ਆ, ਸਾਡੇ ਕੋਲ ਬਹੁਤੇ ਆਪਸ਼ਨ ਨਹੀਂ ਆ। ਦੋ ਚੋਰ ਉਹਨਾਂ ਦੇ ਚੁਣੇ ਜਾਣੇ ਆ, ਦੋ ਮੂਹਰੇ ਵਾਲੀ ਪਾਰਟੀ ਦੇ ਚੁਣੇ ਜਾਣੇ ਆ। ਪਰ ਜੇ ਅਸੀਂ ਲੋਕ ਇਕੱਠੇ ਹੋ ਕੇ ਮੁੱਦਿਆਂ ਦੀ ਗੱਲ ਕਰਦੇ ਆ, ਘੱਟੋ ਘੱਟ ਜਿੱਥੇ ਬਹੁਤ ਜਿਵੇਂ ਸਾਡੇ ਸੋਮੇ ਵੇਚ ਦਿੰਦੇ ਆ, ਸਾਡੇ ਦਰਿਆ ਦਾ ਸੌਦਾ ਮਾਰ ਦਿੰਦੇ ਆ, ਸਾਡੇ ਪਾਣੀ ਦਾ ਸੌਦਾ ਮਾਰ ਦਿੰਦੇ ਆ। ਹੁਣ ਮੱਤੇਵਾੜੇ ਸਾਡਾ 1 ਕਰੋੜ ਲੋਕਾਂ ਦਾ ਪੀਣ ਵਾਲਾ ਪਾਣੀ ਆ, ਇਹ ਚੰਦ ਲੋਕਾਂ ਨੂੰ, ਲੁਧਿਆਣੇ ਵਾਲਿਆਂ ਨੂੰ, ਉੱਨ ਰੰਗਣ ਵਾਲਿਆਂ ਨੂੰ ਦੇਣ ਲੱਗੇ ਆ। ਅਸੀਂ ਇਹ ਮੰਨ ਕੇ ਚੱਲੀਏ ਵੀ ਸਰਕਾਰਾਂ ਨੇ ਮਾੜੇ ਕੰਮ ਕਰਨੇ ਆ, ਅਸੀਂ ਜਿਹੜਾ ਆਪਣੇ ਜਿਹੜੇ ਟੂਲ ਆ ਉਹਨਾਂ ਨੂੰ ਇੰਨੇ ਸਟਰੋਂਗ ਕਰ ਲਈਏ ਵੀ ਮਾੜੀਆਂ ਸਰਕਾਰਾਂ ਦੇ ਕੋਲੋਂ ਮਾੜੇ ਫੈਸਲੇ ਉਹ ਨਾ ਲੈ ਸਕਣ, ਇੰਨਾ ਕੁ ਸਾਡਾ ਡਰ ਉਹਨਾਂ ਨੂੰ ਹੋਣਾ ਚਾਹੀਦਾ। ਉਸੇ ਲਈ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ।
ਮੱਤੇਵਾੜਾ ਦੇ ਜਿਹੜਾ ਇੰਡਸਟਰੀਅਲ ਪਾਰਕ ਬੜੇ ਜ਼ੋਰ ਸ਼ੋਰ ਨਾਲ ਕਿਹਾ ਜਾ ਰਿਹਾ ਹੈ, ਅਸੀਂ ਬਹੁਤ ਸਾਰੇ ਇੰਡਸਟਰੀਅਲ ਪਾਰਕਾਂ 'ਚ ਗਏ ਹਾਂ ਜੋ ਆਲਰੇਡੀ ਬਣ ਚੁੱਕੇ ਨੇ, ਉੱਥੇ 60-70% ਪਲਾਟ ਖਾਲੀ ਪਏ ਨੇ। ਬੜੇ ਬੜੇ ਇੰਡਸਟਰੀਅਲ, ਤੁਸੀਂ ਗੋਬਿੰਦਵਾਲ ਜਾ ਕੇ ਦੇਖੋ, ਬੜੇ ਜ਼ੋਰਾਂ ਸ਼ੋਰਾਂ ਨਾਲ ਉੱਥੇ ਇੱਕ ਇੰਡਸਟਰੀਅਲ ਪਾਰਕ ਬਣਿਆ ਸੀ ਤੇ ਉੱਥੇ ਅਲਟੀਮੇਟਲੀ ਕੁਝ ਵੀ ਨਹੀਂ ਬਣਿਆ। ਕੀ ਸਾਨੂੰ ਲੋੜ ਹੈ ਨਵੇਂ ਇੰਡਸਟਰੀਅਲ ਪਾਰਕ ਬਣਾਉਣ ਦੀ, ਕਿਉਂਕਿ ਪੁਰਾਣੇ ਵਾਲੇ ਜਿਹੜੇ ਬਣੇ ਨੇ ਉਹ ਤਾਂ ਫੇਲ ਹੋਏ ਪਏ ਨੇ?
ਨਹੀਂ, ਸਾਨੂੰ ਤੇ ਬਿਲਕੁਲ ਲੋੜ ਨਹੀਂ, ਪਰ ਜਿਹੜੇ ਘਰਾਣੇ ਆ ਉਹਨਾਂ ਨੂੰ ਜ਼ਮੀਨ, ਸਸਤੀ ਜ਼ਮੀਨ ਦੀ ਲੋੜ ਆ। ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣਦਾ ਆ ਵੀ ਜਿਹੜੀ ਪੰਚਾਇਤੀ ਜ਼ਮੀਨ ਪਈ ਹੈ ਤੁਸੀਂ ਇੰਡਸਟਰੀ ਲਈ ਲੈ ਸਕਦੇ ਹੋ, ਤੇ ਇੰਡਸਟਰੀ ਵਾਲਾ ਉਹ ਇੰਡਸਟਰੀ ਲਾਉਣ ਲਈ ਨਹੀਂ ਲੈਂਦਾ, ਇੰਡਸਟਰੀ ਵਾਲਾ ਉਹ ਜ਼ਮੀਨ ਕਬਜ਼ਾ ਕਰਨ ਲਈ ਲੈਂਦਾ ਆ। ਹੁਣ ਇਹ ਬੜੀ ਨੈਚੁਰਲ ਦਰਿਆ ਦੇ ਕੰਢੇ ਦੀ ਜ਼ਮੀਨ ਆ, ਇਸ ਵਾਰੀ ਜ਼ਮੀਨ ਲੈਣਗੇ, ਅਗਲੀ ਵਾਰੀ CLU ਲੈਣਗੇ, ਤੇ ਉਹ 4-5 ਕਰੋੜ ਦਾ ਕਿੱਲਾ ਉਹ ਮੁੜ ਕੇ 100 ਕਰੋੜ ਦਾ ਇੱਕ ਬਿਜ਼ਨਸ ਬਣ ਜਾਂਦਾ ਆ, ਉਹਦੇ ਵਿੱਚ ਭਾਈਵਾਲ ਹੋ ਜਾਂਦੇ ਆ ਲੀਡਰ।
ਬਿਲਕੁਲ ਡਾਕਟਰ ਸਾਹਿਬ, ਮੈਂ ਤੁਹਾਨੂੰ ਟੋਕਣਾ ਚਾਹੂੰਗਾ ਵੀ ਸਾਡੇ ਕਾਨੂੰਨ ਇਸ ਤਰ੍ਹਾਂ ਨੇ ਵੀ ਜਦੋਂ ਕੋਈ ਚੀਜ਼ ਅਕਵਾਇਰ ਕਰਨੀ, ਕੁਝ ਵੀ ਬਣਾਉਣਾ ਹੈ, ਤੇ ਜੱਟ ਦੀ ਜ਼ਮੀਨ ਸਭ ਤੋਂ ਪਹਿਲਾਂ ਅਕਵਾਇਰ ਕੀਤੀ ਜਾਂਦੀ ਹੈ, ਚਾਹੇ ਸੜਕ ਬਣਨੀ, ਰੇਲਵੇ ਬਣਨਾ ਜਾਂ ਪਾਰਕ ਬਣਨਾ, ਕੁਛ ਹੈ। ਪਰ ਆਪਾਂ ਸ਼ਹਿਰਾਂ 'ਚ ਦੇਖਦੇ ਹਾਂ ਵੀ ਗਲੀਆਂ ਇੰਨੀਆਂ ਤੰਗ ਹੁੰਦੀਆਂ ਨੇ, ਰੋਡ ਤੰਗ ਹੈ, ਤੇ ਉੱਥੇ ਜੇ ਇੱਕ ਘਰ ਵੀ ਅਕਵਾਇਰ ਕਰਨਾ ਹੋਵੇ ਸਰਕਾਰ ਨੇ, ਆਹ ਲੋਧੀ ਕਲੱਬ ਵਾਲਾ ਬਾਈਪਾਸ ਦੇਖ ਲਓ, ਗਿੱਲ ਰੋਡ ਤੱਕ ਜੋੜਨਾ, ਹਜੇ ਤੱਕ ਨਹੀਂ ਜੁੜਿਆ। ਇਸ ਤਰ੍ਹਾਂ ਦੇ ਕਈ ਨੇ ਵੀ ਜੇ ਇੱਕ ਘਰ ਵੀ ਐਕਵਾਇਰ ਕਰਨਾ ਹੋਵੇ ਸਰਕਾਰ ਤੇ ਸਾਲਾਂ ਤੱਕ ਇੱਕ ਘਰ ਐਕਵਾਇਰ ਕਰਕੇ ਰੋਡ ਚੌੜੀ ਨਹੀਂ ਕਰ ਸਕਦੀ ਤੇ ਐਕਸੀਡੈਂਟ ਹੁੰਦੇ ਰਹਿੰਦੇ ਨੇ। ਕੀ ਇਹ ਵਿਤਕਰਾ ਨਹੀਂ ਹੈ ਕਿ ਕਿਸਾਨ ਦੀ ਜ਼ਮੀਨ ਨੂੰ ਤਾਂ ਕਾਨੂੰਨ ਦੇ ਨਾਲ ਹੜੱਪ ਲਓ ਜਦ ਮਰਜ਼ੀ, ਤੇ ਸ਼ਹਿਰਾਂ 'ਚ ਜਿੱਥੇ ਲੋੜ ਹੈ ਕੋਈ ਰੋਡ ਖੁੱਲ੍ਹੀ ਕਰਨ ਦੀ, ਡਿਵੈਲਪਮੈਂਟ ਦੀ, ਤੇ ਉੱਥੇ ਕਦੇ ਵੀ ਇਹ ਕੰਮ ਐਡੀ ਸਪੀਡ ਨਾਲ ਨਹੀਂ ਹੁੰਦਾ?
ਨਹੀਂ, ਬਿਲਕੁਲ ਨੈਚੁਰਲ ਜ਼ਮੀਨ ਤੇ ਪੰਜਾਬ 'ਚ ਬਚੀ ਨਹੀਂ ਆ, ਤੇ ਜੇ ਕਿਤੇ ਕੋਈ ਪਲਾਟ ਪਿਆ ਹੋਵੇ ਨਾ ਤੇ ਲੀਡਰਾਂ ਦੀ ਉੱਤੇ ਅੱਖ ਪੈਣੀ ਸ਼ੁਰੂ ਹੋ ਜਾਂਦੀ ਆ, ਚਾਹੇ ਉਹ ਪੰਚਾਇਤੀ ਜ਼ਮੀਨ ਹੈ। ਹੁਣ ਤੇ ਗੱਲ ਇੱਥੋਂ ਤੱਕ ਪਹੁੰਚ ਗਈ ਵੀ ਇਹਨਾਂ ਨੂੰ ਐਂ ਲੱਗਦਾ ਵੀ ਪੰਜਾਬ ਦੇ ਵਿੱਚ ਖੇਤੀਬਾੜੀ ਦਾ ਜਿਹੜਾ ਕੰਮ ਹੀ ਮੁੱਕ ਗਿਆ, ਕਿਉਂਕਿ ਸਾਡੇ ਸੀਡ ਫਾਰਮ, ਸਾਡੇ ਐਨੀਮਲ ਹਸਬੈਂਡਰੀ ਮਹਿਕਮੇ ਦੇ ਜਿਹੜੇ ਜਿੰਨੇ ਵੀ ਸਾਡੇ ਫਾਰਮ ਆ, ਜਿਨ੍ਹਾਂ ਨੂੰ ਬਣਨ ਨੂੰ 10-10 ਸਾਲ ਲੱਗਦੇ ਆ, ਧੜੱਲੇ ਦੇ ਨਾਲ ਉਹ ਸਾਰੇ ਕੰਮ ਬੰਦ ਕਰਕੇ ਕੁਝ ਘਰਾਣਿਆਂ ਨੂੰ ਉਹ ਜ਼ਮੀਨ ਦਿੱਤੀ ਜਾਂਦੀ ਹੈ, ਜਿਹਦੇ ਤੇ ਇਹ ਉਹੀ ਮਾਡਲ ਆ ਜਿਹੜੇ ਮਾਡਲ ਨੂੰ ਅਸੀਂ ਦਿੱਲੀ 'ਚ ਤਾਂ ਪਛਾਣਦੇ ਆ, ਅਸੀਂ ਮੋਦੀ ਦਾ ਕਾਰਪੋਰੇਟ ਤਾਂ ਪਛਾਣਦੇ ਆ, ਪਰ ਪੰਜਾਬ ਸਰਕਾਰ ਦਾ ਵੀ ਇੱਕ ਕਾਰਪੋਰੇਟ ਘਰਾਣਾ ਆ ਜਿਹਦੇ ਵਿੱਚ ਕਿ ਕਰੋਨੀ ਕੈਪੀਟਲਿਜ਼ਮ ਆ। ਇੱਥੇ ਵੀ ਉਹ ਚੀਜ਼ ਉਸੇ ਤਰੀਕੇ ਨਾਲ ਆ, ਔਰ ਮੈਨੂੰ ਲੱਗਦਾ ਅਸੀਂ ਉੱਥੇ ਤਾਂ ਪਹਿਰਾ ਦੇ ਲਿਆ, ਪੰਜਾਬ ਦੇ ਵਿੱਚ ਥੋੜੀ ਜਿਹੀ ਕਮੀ ਹੈ। ਔਰ ਮੌਜੂਦਾ ਸਰਕਾਰ ਤੁਸੀਂ ਵੇਖ ਲਓ, ਉਹ ਸਾਰਾ ਦਿਨ ਤੇ ਉਹਦੀ ਸ਼ੂਟਿੰਗ ਚੱਲਦੀ ਹੈ ਇੱਕ ਆਮ ਬੰਦੇ ਵਾਲੀ, ਤੇ ਮੁੜ ਕੇ ਫੈਸਲੇ ਇਹੋ ਜਿਹੇ ਹੁੰਦੇ ਆ ਜੀ ਤੁਸੀਂ ਐ ਕਰੋ ਮੱਤੇਵਾੜਾ ਕੁਝ ਬੰਦਿਆਂ ਦੇ ਪਰਚਾ ਦੇ ਜਿਓ। ਸਾਨੂੰ ਇਹਨਾਂ ਦੇ ਅਫਸਰ ਦੱਸਦੇ ਆ ਜੀ ਮੱਤੇਵਾੜੇ ਦੇ ਜਿਹੜੇ ਪਿੰਡ ਦੇ ਕੁਝ ਮੋਹਤਬਰ ਲੋਕ ਆ ਉਹਨਾਂ ਦੇ ਪਰਚਾ ਦੇ ਦੇਣਾ, ਔਰ ਉੱਥੇ ਗਲਾਡਾ ਨੇ ਚਾਰ ਦੀਵਾਰੀ ਕਰਨੀ ਆ, ਔਰ ਇੱਕ ਜਬਰਨ ਕਬਜ਼ਾ ਲੈਣ ਦੀ ਉੱਥੇ ਫਿਰ ਦੁਬਾਰਾ ਕੋਸ਼ਿਸ਼ ਕਰਨੀ ਆ। ਤੇ ਇਹ ਉਹੀ ਚੰਨੀ ਹੈ ਜਿਹੜਾ ਚਮਕੌਰ ਸਾਹਿਬ ਦੇ ਵਿੱਚ ਇੱਕ ਪੇਪਰ ਮਿਲ ਲੱਗਣੀ ਆ, ਤੇ ਉੱਥੇ ਵੀ ਪਿੰਡ ਦੇ ਵਿੱਚ ਜਾ ਕੇ ਪਿੰਡ ਦੇ ਮੁੰਡਿਆਂ ਦੇ ਪਰਚੇ ਦਿੱਤੇ ਜਾਂਦੇ ਜਿਹੜੇ ਕਹਿੰਦੇ ਵੀ ਅਸੀਂ ਆਪਣੇ ਪਿੰਡ ਦੇ ਲਾਗੇ ਪੋਲਿਊਸ਼ਨ ਨਹੀਂ ਚਾਹੁੰਦੇ। ਤਾਂ ਸਾਡਾ ਤਾਂ ਮਤਲਬ ਹੈਰਾਨੀ ਵਾਲੀ ਗੱਲ ਇਹ ਹੈ। ਔਰ ਇਹ ਇੱਕ ਗਰੁੱਪ ਫੋਟੋ ਖਿਚਾਉਂਦੇ ਨੇ ਵੀ ਅਸੀਂ ਮਾਫੀਆ ਬਖਸ਼ਣਾ ਨਹੀਂ, ਔਰ ਉਹ ਰੇਤ ਮਾਫੀਆ ਵਾਲੇ ਆਲੇ ਦੁਆਲੇ ਖੜੇ ਹੁੰਦੇ ਨੇ। ਈਵਨ ਇੱਕ ਜਗ੍ਹਾ ਇਹਨਾਂ ਨੇ ਕਿਹਾ ਵੀ ਅਸੀਂ ਹੱਥ ਪਾ ਲੈਣਾ, ਔਰ ਉਹ ਟੇਬਲ ਦੇ ਉੱਤੇ ਇੱਕ ਚੰਨੀ ਦਾ ਹੱਥ, ਨਾਲ ਰੇਤ ਮਾਫੀਆ ਵਾਲਾ ਐਮਐਲਏ ਜਿਹੜਾ ਨਾਲ ਉਹਦਾ ਹੱਥ, ਵਿੱਚ 1 ਇੰਚ ਦਾ ਡਿਫਰੈਂਸ ਆ, ਪਰ ਇਹ ਸਾਨੂੰ ਬੇਵਕੂਫ ਜਿਹੜਾ ਆ ਬਹੁਤ ਸੋਹਣਾ ਬਣਾਉਂਦੇ ਨੇ।
ਬਿਲਕੁਲ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦਾ। ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ, ਠੱਗ ਵੀ ਜਿੱਤਣਗੇ, ਚੋਰ ਵੀ ਜਿੱਤਣਗੇ, ਕਿਉਂਕਿ ਇਹਨਾਂ ਨੇ ਜਿੱਤੀ ਜਾਣਾ, ਇਹਨਾਂ ਕੋਲ ਪੈਸਾ ਹੈ ਤੇ ਇਹਨਾਂ ਨੂੰ ਟਿਕਟ ਕਿਸੇ ਨਾ ਕਿਸੇ ਪਾਰਟੀ ਨੇ ਦੇ ਹੀ ਦੇਣੀ ਹੈ, ਕਿਉਂਕਿ ਅੱਜ ਇਲੈਕਸ਼ਨਾਂ ਜੋ ਪੈਸੇ ਦੇ ਜ਼ੋਰ ਨਾਲ ਜਿੱਤੀ ਜਾਂਦੇ ਨੇ, ਪਰ ਹਰਾਉਣਾ ਜੇ ਤੁਸੀਂ ਹੈ ਉਹ ਲੋਕ ਸ਼ਕਤੀ ਨਾਲ ਹਰਾਉਣਾ ਹੈ ਤੇ ਇਹਨਾਂ ਨੂੰ ਅਕਾਊਂਟੇਬਲ ਬਣਾਉਣਾ। ਜਿੱਥੇ ਵੀ ਕਿਤੇ ਤੁਹਾਡੇ ਪਿੰਡਾਂ 'ਚ ਆਉਂਦੇ ਨੇ, ਸ਼ਹਿਰਾਂ 'ਚ ਆਉਂਦੇ ਨੇ, ਪੁੱਛੋ, ਸਵਾਲ ਪੁੱਛੋ ਤੇ ਇੱਕ ਟਾਈਮ ਬਾਉਂਡ ਆਨਸਰ ਲਓ ਇਹਨਾਂ ਤੋਂ, ਔਰ ਇਹੋ ਜਿਹੇ ਠੱਗਾਂ ਚੋਰਾਂ ਨੂੰ ਬੇਨਕਾਬ ਕਰੋ। ਇਹ ਸਮਾਜ ਤਾਂ ਹੀ ਸੁਧਰ ਸਕੇਗਾ। ਆਪਾਂ ਪਾਰਟੀਆਂ ਪਿੱਛੇ ਲੱਗ ਕੇ ਵੋਟ ਨਾ ਪਾਓ, ਇਨਸਾਨਾਂ ਪਿੱਛੇ ਪਾਓ। ਜੇ ਪਾਰਟੀ ਮਾੜਾ ਬੰਦਾ ਖੜਾ ਕਰਦੀ ਹੈ ਤੇ ਹਰਾਓ, ਪਰ ਜੇ ਅਸੀਂ ਜਿਤਾਉਣ ਹੀ ਢੋਲਕੀਆਂ ਵਜਾਉਣ, ਤੂੰਬੀ ਵਜਾਉਣ ਵਾਲਿਆਂ ਨੂੰ ਸਿਲੈਕਟ ਕਰ ਲੈਂਦੇ ਹਾਂ, ਉਹਨਾਂ ਨੂੰ ਜਿਤਾਉਂਦੇ ਹਾਂ, ਤੇ ਫਿਰ ਅਸੀਂ ਉਹਨਾਂ ਤੋਂ ਕੁਝ ਉਮੀਦ ਵੀ ਨਹੀਂ ਕਰ ਸਕਦੇ। ਚੰਗੇ ਕੈਂਡੀਡੇਟ ਨੂੰ ਵੋਟ ਪਾਓ, ਚੰਗਿਆਂ ਨੂੰ ਪ੍ਰਮੋਟ ਕਰੋ ਤੇ ਮਾੜੇ ਚੋਰਾਂ ਠੱਗਾਂ ਨੂੰ ਬੇਨਕਾਬ ਕਰੋ। ਸਾਡਾ ਚੈਨਲ ਦੇਖਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਧੰਨਵਾਦ।